ਗੱਗੂ, ਰੋਕ, ਰੋਕ, ਰੋਕ। ਦਬੂਗਾ ਮੈਨੂੰ ਲੱਗਦਾ ਇਹਨੇ। ਲੈ ਜਾਓ, ਲੈ ਜਾਓ, ਲੈ ਜਾਓ ਪਿੱਛੇ ਤੱਕ। ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ ਭਜਾ ਕੇ। ਅੱਜ ਬੰਦਾ ਥੱਲੇ ਵੀ ਨਹੀਂ ਆ ਰਿਹਾ, ਵਿਆਹ ਕਾ ਖਾ ਕੇ ਆਇਆ। ਇਹਦਾ ਤਾਂ ਨਖਰਾ ਹੀ ਬਹੁਤ ਭਾਰੀ ਹੋ ਗਿਆ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਓ ਮਾਈ ਗੌਡ, ਸ਼ੀਸ਼ਾ ਵੀ ਗੰਦਾ ਹੋ ਗਿਆ। ਤੇ ਲਓ ਜੀ, ਸਭ ਤੋਂ ਪਹਿਲਾਂ ਮਾਰਨਿੰਗ ਚ ਅੱਜ ਤਾਰਾਂ ਦਾ ਕੰਮ ਕਰ ਰਹੇ ਹਾਂ।
ਦੇਖ ਤਾਂ ਸਿਰੇ ਵਗ ਗਿਆ।
ਡਿੰਪਾ ਚਾਚਾ ਪਹੁੰਚ ਗਿਆ ਕਹਿੰਦੇ। ਤੇ ਹਰਿਆਣੇ ਚ ਕੋਈ ਵਿਆਹ ਖਾ ਕੇ ਆਇਆ ਕੱਲ।
ਪੰਜਾਬ, ਪੰਜਾਬ।
ਚਾਚਾ ਜਿਆਦਾ ਇਹਨੇ ਮੈਨੂੰ ਭੇਜੀ ਨਾ ਸਟ੍ਰੀਕ, ਇੱਕ ਲੱਤ ਚੱਕ ਕੇ ਜਾਂ ਪਾ ਰਿਹਾ ਤਾਂ ਭੰਗੜਾ, ਮਹਾ ਤੂੰ ਸੀਜ਼ਨ ਆ ਰਿਹਾ ਕਿ ਹੋਈ ਨਾ ਸੱਟ ਪੇਟ ਖਾ ਲਈ ਤੂੰ, ਰਹਿਣ ਦੇ। ਹੋਰ ਬਾਈ, ਠੀਕ ਰਿਹਾ? ਤੂੰ ਥੱਲੇ ਕਾਤੇ ਨਹੀਂ ਤਾਂ ਆ ਰਿਹਾ? ਤੈਨੂੰ ਖਤਰਾ ਕਿਹੜੀ ਚੀਜ਼ ਦਾ? ਤੈਨੂੰ ਖਤਰਾ ਕੋਈ ਚੀਜ਼ ਦਾ?
ਸੈਂਟਰ ਸੀਟ ਦਾ।
ਸੀਟ ਤਾਂ ਫਿਰ ਉਹ ਤਾਂ ਪੱਕਾ ਪਤਾ ਹੀ ਹੁੰਦਾ ਵੀ ਹਾਂ, ਜਿਹੜੀ ਫਾਈਨਲ ਆ, ਉਹ ਜਿਹਦੀ ਬਹੁਮਤ ਹੋ ਗਈ, ਉਹਦੀ ਹੋ ਗਈ।
ਨਾ।
ਹਾਂ, ਉਹੀ ਗਾਣੇ ਭਰਤੀ, ਲਹਿੰਗੇ ਤੇ ਸ਼ਰਾਬ ਡੋਲ ਦੂੰ, ਪਤਾ ਨਹੀਂ ਐ ਜੇ ਕਰਕੇ ਜੇ ਗਾਣਾ ਤਾਂ ਕੋਈ। ਹੋਰ ਵਿਆਹ ਠੀਕ ਰਿਹਾ ਬਾਈ?
ਐਨ ਵਧੀਆ ਵੀਰੇ।
ਯਾਤਰਾ ਸੰਪੂਰਨ ਤੌਰ ਤੇ ਪੂਰੀ ਰਹੀ?
ਬਹੁਤ ਘੈਂਟ ਰਹੀ।
ਠੀਕ ਹੈ, ਆ ਜਾ ਫਿਰ ਪਰਲੀ ਸੀਟ ਤੇ ਬੈਠ, ਆਪਾਂ ਗੱਲਾਂ ਬਾਤਾਂ ਮਾਰਦੇ, ਨਾਲੇ ਮੈਂ ਤੈਨੂੰ ਸੁਣਾਉਣਾ। ਅੱਜ ਮੈਂ ਤੈਨੂੰ ਲੈ ਕੇ ਜਾਣਾ ਆਪਣੇ ਬੰਦੇ ਮੇਰੇ ਆੜੀ ਕੋਲ ਜਾਣਾ ਅੱਜ।
ਇੱਧਰ, ਇੱਧਰ ਆ।
ਨਾ ਨਾ, ਮੰਨੀ ਦੀ ਹੁੰਦੀ ਹੈ। ਚਾਚਾ, ਅੱਜ ਫਿਰ ਤੂੰ ਘਰੇ ਆ ਨਾ, ਅੱਜ ਤੇਰੀਆਂ ਘਰਾਂ ਕੀ ਕੀ ਡਿਊਟੀਆਂ ਲੱਗੀਆਂ? ਪਹਿਲਾਂ ਤੂੰ ਆਪਣੇ ਬਾਰੇ ਦੱਸ।
ਮੈਨੂੰ ਮੈਂ ਆਪਣੀ ਮਸ਼ੀਨ ਤਿਆਰ ਕਰਨੀ ਆ।
ਮਸ਼ੀਨ ਤਿਆਰ ਕਰਨੀ ਹੈ, ਰੈਡੀ ਕਰ ਲੈ, ਕੱਲ ਨੂੰ ਚੱਲਣੀ ਹੈ ਤੇਰੇ ਵਾਲੀ ਕੰਬਾਈਨ ਵੀ। ਤਾਂ ਕਰਕੇ ਆਪਾਂ ਨੇ ਉਹਨੂੰ ਛੇੜਿਆ ਹੀ ਨਹੀਂ ਹੈਗਾ, ਉਹ ਤਾਂ ਕਟਰ ਬਸ ਸਾਈਡ 'ਤੇ ਖੜਾ, ਮੈਂ ਇਹਨੂੰ ਖੜੀ ਰਹਿਣ ਦੋ, ਕੱਲ ਨੂੰ ਚੱਲਣੀ ਆ। ਵੈਸੇ ਬਹੁਤੇ ਦਿਨ ਤਾਂ ਖੜਨੀ ਨਹੀਂ ਇਹ। ਤੇ ਆਹ ਮਸ਼ੀਨ ਹੁਣ ਤਿਆਰ ਬਰ ਤਿਆਰ ਹੈ, ਇਹਦੀ ਸਟਿੱਪ ਚੇਂਜ ਕਰਤੀ ਕੱਲ, ਇੱਕ ਤਾਂ ਬਲੇਡ ਟੁੱਟ ਗਿਆ ਤਾ, ਤੇ ਬਾਕੀ ਪੂਰਾ ਸੈੱਟ ਚੱਲਿਆ ਕੰਮ। ਹੋਰ ਚਾਚਾ, ਠੀਕ ਠਾਕ ਹੈ?
ਵਧੀਆ ਬਾਈ।
ਕੱਪੜੇ ਦੀ ਡਾਇਰੈਕਸ਼ਨ ਚੇਂਜ ਕਰ ਲਿਆ ਕਰ। ਅੱਛਾ,
ਉਹ ਕਾਲਾ ਤੇਲ ਦਾ।
ਕਾਲਾ ਤੇਲ।
ਕਾਲਾ ਤੇਲ।
ਮਸ਼ੀਨ ਨੂੰ ਕਰ ਲੈ ਰੈਡੀ, ਫਿਰ ਆਪਾਂ ਨੇ ਪਰਸੋਂ ਨੂੰ ਚਲਾਉਣੀ ਹੈ।
ਕੱਲ ਨੂੰ ਚਲਾਉਣੀ ਆ, ਪਰਸੋਂ।
ਕੱਲ ਨੂੰ, ਕੱਲ ਨੂੰ ਵੀ ਚਲਾਵਾਂਗੇ, ਪਰਸੋਂ ਨੂੰ ਵੀ ਚਲਾਵਾਂਗੇ।
ਆਹੋ, ਦੱਸੀ ਦਾ ਨਹੀਂ ਹੁੰਦਾ ਕਿਸੇ ਨੂੰ।
ਹਾਂ ਹਾਂ, ਪਰਸੋਂ ਨੂੰ ਵੀ। ਅੱਜ ਤੇਲ ਆ ਜਾਣਾ ਸੱਚ, ਨਾਲੇ ਪਿੱਛੇ ਤੇ ਤੇਲ ਦੇ ਡਰਮ ਧਰਾ ਲਿਓ।
ਤੇਲ ਤਾਂ ਮੈਂ ਕਹਿਤਾ ਫੌਜੀ ਨੂੰ, ਮਹਾ ਵੀ ਮੈਂ ਮੰਗਾ ਦਿੰਦਾ।
ਹਾਂ, ਅੱਛਾ, ਤੈਂ ਕਿਹੜਾ ਫੋਨ?
ਹਾਂ, ਮੈਂ ਕਰਿਆ।
ਨਾਲੇ ਸੋਨੀ ਕਹਿੰਦਾ ਗੱਡੀ ਮੰਗਾ ਦੇਣੀ ਤੇਲ ਵਾਲੀ। ਸੋਨੀ, ਤੈਂ ਤਾਂ ਨਹੀਂ ਕਰਿਆ ਫੋਨ?
ਸੋਨੀ
ਨਾ, ਮੈਂ ਨਹੀਂ, ਮੈਂ ਨਹੀਂ ਵੀਰੇ, ਮੈਂ ਨਹੀਂ।
ਮੈਂ ਸੋਨੀ ਕਰਨੀ ਪਾਣੀ ਪਹੁੰਚਦਾ ਨਹੀਂ।
ਦੇਖ ਬਾਈ, ਸਟਾਫ ਇਹੋ ਜਿਹਾ ਚਾਹੀਦਾ ਵੀ ਤੇਲ ਵਾਸਤੇ ਬੰਦੇ ਆਪ ਕਹਿ ਰਹੇ ਵੀ ਮੈਂ ਗੱਡੀ ਮੰਗਾ ਰਿਹਾ। ਮੈਂ ਫਿਰ ਆਪਣੇ ਵਾਲੇ ਨੂੰ ਜਵਾਬ ਦੇ ਦਾਂ।
ਨਾ ਨਾ, ਤੂੰ ਆਓ ਦੇ, ਆਓ ਦੇ, ਆਓ ਦੇ।
ਨਾ ਜਵਾਬ ਨਹੀਂ, ਨਹੀਂ, ਤੇ ਤੇਲ ਟਾਈਮ ਮੰਗਾਉਣਾ, ਪੇਮੈਂਟ ਅਸੀਂ ਕਰਨੀ ਆ।
ਫਿਰ ਮੈਂ ਨਹੀਂ, ਫਿਰ ਜੇ ਤਾਂ ਤੂੰ ਗੱਡੀ ਮੰਗਾਈ ਵੀ ਆ, ਫਿਰ ਤਾਂ ਮੈਂ ਆਪਣੇ ਵਾਲੇ ਬੰਦੇ ਨੂੰ ਦੇ ਦਿੰਦਾ ਜਵਾਬ ਵੀ ਭਾਈ ਡਿੰਪੇ ਚਾਚੇ ਨੇ ਗੱਡੀ
ਨਹੀਂ, ਨਹੀਂ, ਨਹੀਂ,
ਨਾ ਨਾ,
ਮੁੱਕਰ ਗਏ,
ਉਹ ਤਾਂ ਮਾਰ।
ਉਹਨੇ ਤਾਂ ਪੰਪ ਵਾਲੀ ਗੱਲ ਕਰ ਲਾ ਸਿੱਧੀ, ਕਹਿੰਦਾ ਨਹੀਂ ਉਹਨੇ ਪੰਪ ਵਾਲੀ ਗੱਲ ਕਰ ਲਾ।
ਮੁੱਕਰ ਗਏ ਨਹੀਂ, ਫਸ ਗਏ ਤੇ ਨਾ।
ਹਾਂ, ਨਾ ਫਸੇਗਾ ਤੇ ਦੱਸ, ਪੈਸੇ ਦੀ ਘੱਟ ਵਾਧਾ ਤਾਂ ਦੱਸ।
ਫਸ ਗਏ ਤੇ। ਮੈਂ ਜਦ ਮੈਂ ਕਹਿਤਾ ਮੈਂ ਆਪਣੇ ਵਾਲੇ ਬੰਦੇ ਨੂੰ ਜਵਾਬ ਦੇ ਦਿੰਦਾ, ਉੱਥੇ ਪੰਗਾ ਪੈ ਗਿਆ ਤਾਂ ਵੀ ਯਾਰ ਕਿਤੇ ਸੱਚੀ ਨਾ ਜਵਾਬ ਦੇ ਦੇਵੇ, ਇਹ ਪੰਗਾ ਪੈ ਜਾਊਗਾ।
ਹਾਂ, ਨਾ ਜਵਾਬ ਨਹੀਂ ਦੇਣਾ। ਮੈਂ ਤੈਨੂੰ
ਹਾਂ, ਸੋਨੀ ਦਾ ਉਹ ਤਾਂ ਉਹਦਾ ਚੱਕਰਾਂ ਪਿਆ, ਉਹ ਤਾਂ ਡਾਇਆ ਆ ਸਾਰੇ ਵਿਆਹ 'ਚ ਪੈਸੇ।
ਉਹ ਉਹਨਾਂ ਦਾ ਵਿਆਹ ਖਾਦਾ ਵਾ।
ਹਾਂ, ਉਹ ਤਾਂ ਪੈਸੇ ਗੇਰਿਆ ਆ ਜਿਹੜੇ ਹੈ ਤੇ ਉਹਦੇ ਕੋਲ, ਉਹ ਤਾਂ ਮੈਨੂੰ ਪਤਾ ਐਫਡੀ ਤੜਾਈ ਤੀ ਉਹਨੇ ਬਸੰਤਪੁਰ ਵਾਲੇ ਬੰਦੇ ਡੋਲਤੀ ਕਰਤਾ।
ਹਾਂ, ਉਹਨਾਂ ਦਾ ਸ਼ਰਾਬ ਵੀ ਡੋਲਤੀ। ਹਾਂ, ਲਹਿੰਗੇ ਪਰ।
ਹਾਂ ਹਾਂ ਹਾਂ, ਚੱਲ ਕੋਈ ਨਾ, ਅੱਜ ਜਿਹੜੀ ਡੋਲੀ ਆ ਉਹ ਅੱਜ ਇਕੱਠੀ ਕਰਵਾਉਂਗਾ।
ਚੱਲ
ਤੂੰ 126 ਚ ਲੈ ਕੇ ਚੱਲਿਆ ਇਹਨੂੰ, ਅੱਜ ਪੂਰਾ ਐਨ ਸਿੱਧਾ ਰੱਖਣਾ ਮੈਂ ਕਰਕੇ।
ਆਹੋ, ਬਸ ਠੀਕ, ਬਸ ਠੀਕ।
ਅੱਜ ਦਾਣੇ ਪਾਇਆ ਕਰਨੇ ਕੋਲ, ਅੱਜ ਟਰੈਕਟਰ ਦੇ ਜਲਵੇ ਦੇਖਣੇ, ਅੱਜ ਉੱਥੇ ਖੇਤ ਵੀ ਥੋੜਾ ਥੋੜਾ ਕਿਤੇ ਕਿਤੇ ਜਿੱਥੇ ਤੇਲ ਲੈਣੀ ਲੱਗੀ ਨਾ, ਨਰਮੇ ਨਰਮ ਸਕਦਾ।
ਆਹ ਤਾਂ ਮਾੜਾ ਮੋਟਾ ਹੁੰਦਾ ਹੀ ਖੇਤ ਯਾਰ, ਨਰਮਾ ਗਰਮ ਖੇਤ ਮਿਲੀ ਜਾਣੇ, ਸਾਰਾ ਕੁਝ ਮਿਲੀ ਜਾਣਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਚੱਲਦੇ ਹਾਂ ਜੀ ਹੁਣ ਮਸ਼ੀਨ 'ਚ ਪਾਉਣੇ ਪਹਿਲਾਂ ਤੇਲ, ਤੇ ਉਸ ਤੋਂ
ਆ ਕੱਪੜਾ ਰੱਖ ਦੀ ਉੱਪਰ ਵੇ,
ਆ ਲੈ ਫੜ।
ਬਾਅਦ ਸਿੱਧਾ ਫਿਰ ਅਸੀਂ ਪਹੁੰਚਦੇ ਹਾਂ ਖੇਤਾਂ 'ਚ ਤੇ ਅੱਗੇ ਬਲੌਗ ਕਰਦੇ ਹਾਂ ਕੰਟੀਨਿਊ।
ਲੈ ਕੱਪੜਾ।
ਕਿਵੇਂ ਫਿਰ
ਐਨ ਵਧੀਆ।
ਤੇਰੇ ਨਾਲ ਮਾੜੀ ਤਾਂ ਨਹੀਂ ਹੋਈ ਅੱਜ?
ਨਾ ਮਾੜੀ ਦਾ ਆਪਣੇ ਨਾਲ ਕਦੇ ਨਹੀਂ ਹੁੰਦੀ।
ਸੋਨੀ ਦੇਖ ਏਰੀਆ ਦਿਖਾ ਦੇ ਇੱਧਰ ਨੂੰ ਆਪਣੇ ਪਿੰਡ ਦਾ, ਕਿੰਨਾ ਘੈਂਟ ਏਰੀਆ, ਪਰ ਇਹ ਸਾਲੀ ਛੱਡਣੇ ਨਹੀਂ ਸਰਕਾਰਾਂ ਨੇ, ਜਾਣੀ ਕਿ ਮਾਸਟਰ ਪਲਾਨ ਆਉਣ ਲੱਗ ਗਿਆ ਨਾ ਇੱਧਰ ਨੂੰ।
ਬਸ ਐਕਤੀ ਇਹ ਏਰੀਆ ਵੀ ਪਲੇਨ ਆ ਵਧੀਆ ਵੀ, ਨਾਲੇ ਇੱਕ ਫਸਲਾਂ ਹੁਣ ਇਕੱਠੀਆਂ ਹੋ ਗਈਆਂ।
ਅੱਛਾ ਇੱਕ ਦੇਖ ਲੈ ਹੁਣ ਚੱਲ ਮੀਂਹ ਕਰਕੇ ਕਹਿ ਲੈ ਕੁਛ ਕਹਿ ਲੈ, ਫਸਲ ਵੀ ਸਾਰੀ ਇਕੱਠੀ ਹੋ ਗਈ।
ਆਹ ਦੇਖ ਹੁਣ ਇਹ ਪੱਕੀ ਪਈ ਆ ਵੀਰੇ, ਵੱਢਣੇ ਵਾਲੀ ਆ ਇਹ।
ਇਹ ਹੁਣ 4-5 ਦਿਨ ਪਹਿਲਾਂ ਵੱਢ ਹੋਣੇ ਵਾਲੀ ਸੀ ਇਹ।
ਹਾਂ, ਇਹ ਹੁਣ ਇਹ ਥੋੜਾ ਜਿਹਾ ਗਿੱਲਾ ਵਾਲਾ, ਗਿੱਲੇ ਕਰਕੇ ਬੜੀ ਦਿੱਕਤ ਪੈ ਰਹੀ ਆ।
ਠੀਕ ਆ, ਗਿਰਨ ਲੱਗ ਗਈ ਕਹਿਣ ਦਾ ਭਾਵ ਹੁਣ।
ਹਾਂ, ਫਿਰ ਹੁਣ ਇਹਦਾ ਨੜ ਬੋਦਾ ਹੋ ਰਿਹਾ ਨਾ, ਉਸ ਤੇ ਤੇਲਾ ਜਿਹੜਾ ਵਾ ਬੈਠ ਰਿਹਾ।
ਹਾਂ ਇਹ ਤੇ ਪੈ ਗਿਆ। ਆ ਹੈਗੀ ਬਾਸਮਤੀ, ਬਾਸਮਤੀ 'ਚ ਚਿੱਟੀਆਂ ਬੱਲਾਂ ਬਹੁਤ ਆਉਣ ਲੱਗ ਗਈਆਂ ਹੁਣ, ਇਹ 'ਚ ਚਿੱਟੀ ਚਿੱਟੀ ਬੱਲ ਹੋ ਗਈ ਦੇਖ।
ਹਾਂ, ਆਦਲਾ
ਹੋਰ ਸੋਨੀ ਵੈਰਾਈਟੀ ਬਹੁਤ ਹੋ ਗਈਆਂ।
ਆ 11 21 ਨੂੰ ਪੈਂਦੀ ਬਹੁਤ ਚਿੱਟੀ ਵਾਲਾ ਹਾ ਬਿਮਾਰ ਸੁੰਡੀ।
ਬਿਲਕੁਲ ਬਿਲਕੁਲ, ਨਾਲੇ ਵੈਰਾਈਟੀਆਂ ਵੀ ਸੋਨੀ ਬਹੁਤ ਹੋ ਗਈਆਂ।
ਵੈਰਾਈਟੀਆਂ ਤਾਂ ਬਹੁਤ ਹੋ ਗਈਆਂ, ਤੇਰੀ ਗੱਲ ਸਹੀ।
ਹਾਂ,
ਵੈਰਾਈਟੀ ਹੁਣ ਇਹੀ ਜੀ ਆ, ਜੀਰੀ ਪੱਕ ਜਾਂਦੀ ਆ, ਨੜ ਹਾਏ ਰਹਿੰਦਾ।
ਅਸਲ 'ਚ ਨਾ ਪਤਾ ਕੀ ਚੱਕਰ ਇੱਕ ਨਹੀਂ ਪਿਆ ਵਾ ਸੋਨੀ, ਚੱਕਰ ਤਿੰਨ ਪਾਸੇ ਚਾਰ ਪਾਸਿਆਂ ਤੇ ਲੇਟ ਹੋ ਗਿਆ ਕੰਮ। ਉਹਦਾ ਕਾਰਨ ਇੱਕ ਤਾਂ ਸਮਝ ਲੈ ਮੀਂਹ ਪੈ ਗਿਆ, ਸਭ ਤੋਂ ਵੱਡਾ ਕਾਰਨ।
ਹਾਂ ਹਾਂ,
ਇੱਕ ਜ਼ਿਮੀਂਦਾਰ ਖੜਿਆ ਕਾਤੇ ਆ, ਉਹ ਕਹਿੰਦਾ ਆੜਤੀ ਦਾ ਪਹਿਲਾਂ ਕਲੀਅਰ ਹੋ ਜਵੇ ਜਦ ਤੱਕ, ਨਾਲੇ 2-3 ਦਿਨ ਆਪਾਂ ਹੋਰ ਟਪਾ ਲੈਂਦੇ ਆ।
ਉਹ ਐ
ਵਧੀਆ ਗੱਲ ਵੀ ਆ, ਮੌਚਰ ਨਹੀਂ ਆਊਗਾ ਜੀ, ਇਹ ਵੀ ਫਾਇਦਾ ਹੋ ਜਾਊਗਾ।
ਮੋਚਰ ਵੀ ਆ ਜਿਹੜੇ ਗਿਰ ਗਿਆ, ਨੁਕਸਾਨ ਹੋ ਰਿਹਾ, ਮੋਚਰ ਤਾਂ ਆਊਗਾ ਨਹੀਂ।
ਸੋਨੀ ਉੱਥੇ ਜਾ ਕੇ ਫੋਲ ਫਲਈਆ ਲੇਬਰ ਸਾਲੀ ਆਪਣੇ ਪਰੇ ਪੈਂਦੀ ਹੈ, ਇਹ ਚੀਜ਼ਾਂ ਆਪਾਂ ਦੇਖਦੇ ਨਹੀਂ ਹੈ, ਫਿਰ ਕਾਟ ਲਵਾਉਣੇ ਆ,
ਖੇਤ ਮਾ ਵੀ ਨੁਕਸਾਨ ਹੁੰਦਾ, ਜਰਿਆ ਨਹੀਂ ਜਾਂਦਾ।
ਖੇਤ ਦਾ ਵੀ ਨੁਕਸਾਨ ਹੈ। ਹਾਂ, ਉਹ ਕਣਕ ਨਹੀਂ ਹੁੰਦੀ ਚੱਜ ਨਾਲ ਅੱਗੇ, ਖੇਤ ਨੂੰ ਤੂੰ ਗੁੰਨ ਦੇਂਗਾ ਨਾ ਅੱਗੇ ਕਣਕ ਵੀ ਨਹੀਂ ਸਵਾਦ ਆਉਣਾ।
ਠੀਕ ਆ ਨਾ, ਹੋਰ ਕਿਆ। ਉਹ ਹੁਣ ਆਪਣਾ ਵੱਡਿਆ ਨੀ ਬਰਾਸ ਕੋਲ, ਉਹ ਚੈਨਲ ਕੇ ਵਢਾਈ ਆ, ਉਹ ਲਿਖ ਦਾ ਕੱਦੂ ਹੀ ਹੋਇਆ।
ਹਾਂ, ਉਹ ਤਾਂ ਕੱਦੂ ਹੀ ਹੋਇਆ, ਉਹ ਨਰਮ ਨਰਮੇ ਬਹਿ ਜਾਊਗਾ ਠੀਕ ਹੈ, ਨਹੀਂ ਫਿਰ ਉਹਨੇ ਤਾਂ ਬਹਿਣਾ ਨਹੀਂ ਚੰਗੀ ਤਰ੍ਹਾਂ ਫਿਰ ਉਹ।
ਫਿਰ ਬਾਹ ਵੀ ਦਵੇ, ਉਹ ਤਾਂ ਪਹਿਲਾਂ ਤਵਿਆਂ ਕੋਲ ਬਹਾਈ ਹੋਊਗੀ, ਫਿਰ ਰੋਟਾਵੇਟਰ ਕੇ ਬਹਾਈ ਹੋਊਗੀ, ਤਾਂ ਜਾ ਕੇ ਖੇਤ ਕਣਕ ਦੇ ਕਾਬਲ ਬਣਨਾ ਉਹ।
ਹਾਂ, ਬਸ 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 ਤਾਂ ਜਾ ਕੇ ਐਤਕੀ ਫਿਰ ਆਪਣੇ ਕੋਲ ਡੱਬੇ ਵੀ ਆਇਆ ਕਰਨੇ ਆ ਉਵੇਂ ਫੇਰ ਖੜਕਾ ਕੇ ਦੇਖਿਆ ਕਰ।
ਡੱਬੇ ਐਤਕੀ ਅੱਜ ਐਤਕੀ ਸੀਜ਼ਨ ਚੱਲਿਆ ਨੀ ਡੱਬਿਆਂ ਵਾਲਾ ਹਨਾ।
ਅਰੇ ਨਾ ਤਾਂ ਤੂੰ ਆੜਤੀ ਨਾ ਖੁੱਲਣ ਦੇ, ਤੂੰ ਦੇਖਦਾ ਜਾਈਂ ਟਰਾਲੀਆਂ ਕਿਵੇਂ ਜਾਣੀਆਂ ਫਿਰ ਟਾਪੋ ਟਾਪ। ਹਲੇ ਸਾਰੇ ਆਹ ਦਿਖਾ ਦੇ ਏਰੀਆ ਸਾਰਾ, ਦਿਖਾ ਤੈਨੂੰ ਪੀਲਾ ਹੋਵੇ ਇੱਧਰ ਨੂੰ ਦਿਖਾ ਦੇ ਸਾਰਾ।
ਆੜਤ ਨਹੀਂ, ਮਸਲਾ ਹਾਲੇ ਹੋਇਆ ਨਹੀਂ ਆੜਤੀਆਂ ਵਾਲਾ ਹੱਲ।
ਯਾਰ ਆੜਤੀਆਂ ਦਾ ਸੁਣ ਲੈ ਹੁਣ ਤੂੰ ਕੀ ਆ ਮਸਲਾ।
ਹਾਂ ਹਾਂ,
ਦਿਖਾ ਇੱਧਰ ਸਰਕਾਰੀ ਖਰੀਦ ਸ਼ੁਰੂ ਹੋ ਗਈ। ਸਰਕਾਰੀ ਖਰੀਦ ਦਾ ਕੋਈ ਮਸਲਾ ਨਹੀਂ। ਮਸਲਾ ਕੀ ਹੈ, ਆੜ੍ਹਤੀ ਦੇ ਕਮਿਸ਼ਨ ਦਾ ਮਸਲਾ, ਸੈਲਰਾਂ ਦਾ। ਕੁਛ ਕੁ ਉਹਨਾਂ ਦੇ ਕਮਿਸ਼ਨ ਦਾ ਇਸ਼ੂ ਅੜਿਆ ਵਾ ਹਲੇ, ਉਹ ਜਿੱਦਣ ਹੋ ਗਿਆ
ਇਹ ਕਮਿਸ਼ਨ ਨੂੰ ਮੇਨ ਮੁੱਦਾ ਤਾਂ ਕਹਿੰਦੇ ਸੈਲਰ ਵਾਲਿਆਂ ਦਾ।
1 ਤਰੀਕ ਤੇ ਤਾਂ ਖਰੀਦ ਸ਼ੁਰੂ ਹੋ ਗਈ।
ਸੈਲਰ ਵਾਲਿਆਂ ਦੀ ਪਿਛਲੀ ਚੌਲ ਨਹੀਂ ਚੱਕ ਹੋਏ ਆ, ਗੋਦਾਮ ਖਾਲੀ ਨਹੀਂ ਹੋ ਰਹੇ।
ਉਹ ਵੀ ਕਾਰਨ ਹੈ।
ਠੀਕ ਹੈ ਨਾ ਉਹ।
ਬਾਸਮਤੀ ਨੂੰ ਕੋਈ ਰੋਕ ਟੋਕ ਨਹੀਂ, ਕਿਉਂਕਿ ਇਹਦੀ ਤਾਂ ਪ੍ਰਾਈਵੇਟ ਖਰੀਦ ਜਾਣੀ ਹੈ, ਬੋਲੀ ਲੱਗਣੀ ਹੈ, ਰੇਟ ਲੱਗਣਾ ਇਹਦਾ। ਜਿਹੜੀ ਸਰਕਾਰੀ ਰੇਟ ਵਾਲੀ ਹੈ, ਇਹਦਾ ਥੋੜਾ ਜਿਹਾ ਹੈਗਾ। ਠੀਕ ਹੈ, ਇਹ ਸਭ ਕਾਰਨ ਹੈ। ਤੇ ਬਾਕੀ ਚੱਲਦੇ ਆ ਹੁਣ, ਜਾ ਕੇ ਲਾਉਂਦੇ ਆ ਕਟਰ ਕੁੱਟਰ, ਫਿਰ ਅੱਗੇ ਵੱਢਦੇ ਆ 26 ਅੱਜ।
ਫੇਰ ਠੀਕ।
26 ਪਹਿਲੇ ਦਿਨ ਵੱਢਣੀ ਅੱਜ ਆਪਾਂ। ਹਰਿਆਣੇ ਤਾਂ ਨਹੀਂ ਵੱਢ ਗਏ 26 ਤੁਸੀਂ?
ਨਾ।
26 ਅੱਜ ਵੱਢਣੀ ਆ।
ਉਹਤੇ ਤਾਂ ਨੌਵੇਂ ਵੱਢੀ ਆ ਸਾਰੇ।
ਹਾਂ, ਠੀਕ ਹੈ।
ਚਲੋ ਠੀਕ ਆ, ਆਹ ਦੇਖ ਲਓ ਵੀਰੇ, ਹੁਣ ਐ ਐ ਲੁੱਟੀਆਂ ਵੱਜੀ ਦੀਆਂ ਇਹ।
ਹਾਂ,
ਕਿਆ ਕਰੂਗਾ ਮਸ਼ੀਨ ਵਾਲਾ ਵਿਚਾਰਾ, ਤੁਸੀਂ ਦੇਖ ਲਓ। ਓਕੇ ਜੀ।
ਲਓ ਜੀ ਮਿੱਤਰੋ, ਪਿੰਡ ਬਰਾਸ ਪਹੁੰਚ ਚੁੱਕੇ ਆ ਜੀ ਤੇ ਚਲਾਤੀ ਮਸ਼ੀਨ ਆ ਕੇ ਤਕਰੀਬਨ 2 0.75 ਕਿੱਲੇ ਵੱਢਤੇ ਤੇ ਖੇਤ ਬੜੇ ਨਰਮ ਹੈ। ਪੈਣਗੇ ਭੰਗੜੇ ਅੱਜ, ਪੈਣਗੇ ਬਈ ਭੰਗੜੇ। ਉਹ ਸਾਹਮਣੇ ਵਾਲੇ ਚ ਲਾ ਲੈ, ਉਹ ਖੁੰਝੇ ਚ ਨੂੰ ਦੇਖ ਲਈ, ਨਹੀਂ ਇੱਕ ਫਾਂਟ ਛੱਡਦੀ, ਉਰਾਂ ਰੱਖ ਲਈ। ਤਿੰਨ ਟਰਾਲੀਆਂ, 6 6.25 ਕਿੱਲੇ ਵੱਢਣੇ ਅੱਜ ਤਿੰਨਾਂ ਦੇ ਵਿੱਚ, ਸੋਹਣਾ ਹੋ ਜਾਣਾ ਮਾਲ ਤਾਂ। ਥੋੜਾ ਜਿਹਾ ਹੋਰ ਕਰ ਦੇ, ਬਸ ਬਸ ਬਸ। ਟਰਾਲੀ ਦਬ ਗਈ ਹੁਣ ਅੱਜ ਜਲਵੇ। ਹੁਣ ਤੇ ਆਪਾਂ ਨੇ ਐਂ ਦਿਖਾਇਆ ਕਰਨੇ ਆ ਨਵੇਂ ਨਵੇਂ ਟਰੈਕਟਰਾਂ ਦੇ ਸਾਰਿਆਂ ਦੇ। Sonalika 65 ਹੈ, 65। ਹੁਣ ਇਹ ਪੁੱਛਦੇ ਆ ਵੀ CRD ਕਿ ਸਾਦਾ। ਸਵਰਾਜ ਨੂੰ ਪਾਉਣਾ ਟੋਚਨ। ਟਰਾਲੀ ਦੇ ਨਾ ਤਕਰੀਬਨ ਉਹ ਉੱਪਰ ਤਾਈ ਲਾਤੀ, 2.25 ਕਿੱਲਿਆਂ ਦਾ ਮਾਲ ਪਾਤਾ, ਝਾੜ ਚੰਗਾ। CRD ਇੱਕ ਦੂਜਾ ਜੀ CRD ਮੋੜ ਵਾਲਾ ਕਿ ਸਿੰਪਲ ਹੈ? ਮੋੜ ਹੈ ਇਹਦੇ ਵਿੱਚ ਵੀ। ਅੱਛਾ, ਰੇਸ ਮਾਰਿਓ। ਹਾਂ, ਧੂਆਂ ਤਾਂ ਆ ਨਹੀਂ ਸਕਦਾ ਹਨਾ, ਮੈਂ ਧੂਆਂ ਨਹੀਂ ਦਿਖਾਉਂਦੇ ਜਮਾ ਸਟਾਰਟਿੰਗ 'ਚ ਵੀ ਨਹੀਂ। ਫਰੰਟ ਹੈਗੇ 11 ਤੋਂ 24, ਪਿਛਲੇ ਹੈਗੇ 16 ਤੋਂ 28। ਸਹੂਲਤਾਂ ਵੀ ਸਾਰੀਆਂ, ਮੈਂ ਕਹਿੰਦਾ ਸ਼ਟਲ ਸ਼ੁਟਲ ਸਾਰਾ ਕੁਝ ਹੈ ਹਨਾ।
ਨਹੀਂ ਹੋਣਾ ਪਹਿਲਾਂ ਨਹੀਂ ਹੋਣਾ।
ਜ਼ਿਮੀਦਾਰ ਨਾ ਹੋਰ ਕਾਸੇ ਦੇ ਨਹੀਂ ਪੱਟੇ, ਬਸ ਆਹੀ ਚੀਜ਼ਾਂ ਦੇ। ਇੰਨਾ ਸਾਲਾ ਚੋ ਚੜਦਾ ਨਾ ਧਰਮ ਨਾਲ, ਆਪਾਂ ਪੁੱਛੇ ਕੁਛ ਨਾ, ਕਸੂਤੇ ਨਾ ਫਸੇ, ਬਸ ਨਿਕਲ ਜਾ ਕਰੇ, ਬਸ ਇੰਨਾ ਕੁ ਹੁੰਦਾ ਸਾਨੂੰ। ਸਾਲੇ। ਜਾਂਦਾ ਜਾਂਦਾ ਧਰਤੀ। ਆ ਚੜਾਈ ਹੈ ਇੱਥੋਂ, ਰੈਂਪ ਕਾਫੀ ਹੈ ਤੇ ਇੱਥੇ ਤਕਰੀਬਨ ਨਰਮ ਵੀ ਆ ਥਾਂ ਬਹੁਤ। ਆਹ ਦੇਖੋ ਕਿੰਨਾ ਗੁੱਡੀ ਦਬੀ ਵੀ ਚੀਜ਼। ਹੌਲੀ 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 ਹੌਲੀ। ਬੜਾ ਸੋਹਣਾ ਚੱਲ ਰਿਹਾ ਜੀ ਕੰਮ ਅੱਜ। 26 ਦਾ ਝਾੜ ਵੀ ਬਹੁਤ ਕੰਮ ਦਾ। ਪਹਿਲਾਂ ਪਹਿਲਾਂ ਲੱਗੇ ਸਾਨੂੰ ਕਿੱਲੇ ਡਾਊਨ, ਪਰ ਆਹ ਹੁਣ 26 ਦੀ ਬਹੁਤ ਸੋਹਣੀ ਕੱਢ ਰਹੀ ਹੈ ਝਾੜ ਆਪਣਾ। ਗੇੜਾ ਆਉਂਦਾ ਨਹੀਂ ਕਿੱਲੇ ਪਰ ਨੂੰ, ਟੈਂਕ ਫੁੱਲ। ਲਓ ਵੀ ਮਿੱਤਰੋ, ਤੁਹਾਨੂੰ ਪਹਿਲਾਂ ਤਾਂ ਨਵਾਂ ਟਰੈਕਟਰ ਦਿਖਾਈਏ ਤੁਹਾਨੂੰ। ਇਹ Sonalika 65। ਪਹਿਲਾਂ ਤਾਂ ਮੀਟਰ ਦੇਖੋ ਕਿੰਨੇ ਖੂਬਸੂਰਤ ਹੈ ਇਹਦੇ। ਕਿਆ ਬਾਤਾਂ ਜੀ, ਸਾਲੇ ਮੁੜਦੇ ਆ ਲਗਜ਼ਰੀ ਗੱਡੀਆਂ ਵਾਂਗ ਕਿ ਨਹੀਂ ਸੂਈਆਂ। ਕੱਲਾ ਕੱਲਾ ਗਰਮ ਵਾਲਾ ਅਲੱਗ ਹੈ, ਡੀਜ਼ਲ ਵਾਲਾ ਹਨਾ, RPM ਵਾਲੇ, ਸਾਲਾ ਕੱਲਾ ਕੱਲਾ ਵਰਕਿੰਗ ਕਰਦਾ ਹੈ। ਅੱਛਾ, ਉਹ ਵੀ ਲੱਗਦੇ ਨੇ ਦੂਜੇ ਲੋਟ, ਘੰਟਿਆਂ ਪਰ ਚਲਾਉਣਾ, ਟ੍ਰਿਪ ਲਾ ਦਿੰਦੇ ਜਿਹੜੇ ਆਪਾਂ ਹਨਾ। ਹੁਣ ਕਹਿੰਦਾ ਆਪਾਂ ਨੇ ਜਦ ਆਪਣੀ ਵਾਹੀ ਬੂਹੀ ਕਰਨੀ ਫਿਰ ਲਾ ਲੈਣੇ ਆ, ਹੁਣ ਉਤਾਰ ਕੇ ਰੱਖੇ ਹੋਏ ਆ। ਕਿੰਨਾ ਸੋਹਣਾ ਟਰਾਂਸਮਿਸ਼ਨ ਆ, ਚਾਰ ਸਪੀਡਾਂ ਆ ਗਈਆਂ ਇੱਧਰ ਆ, ਲੋ ਹਾਈ ਮੀਡੀਅਮ ਆ ਗਿਆ ਆ, 540 PTO ਤੇ ਦੂਜੀ ਆ ਗਈ ਹਨਾ, ਆ PTO ਆ ਗਈ ਇਹਦੀ, PTO ਵਾਲਾ ਗੇਅਰ। ਲਿਫਟ ਬੜੀ ਤਕੜੀ ਹੈ, 8 ਫੁੱਟਾ ਸੁਪਰ ਸੀਡਰ ਨੂੰ ਵੀਰ ਕਹਿੰਦਾ 9-10 ਫੁੱਟਾ ਵੀ ਟੌਰ ਨਾਲ ਚਲਾਉਂਦਾ ਫਿਰੀ ਜਾਂਦਾ ਮੂਹਰੇ ਤੇ, ਨਾ ਤਾਂ ਟਾਇਰ ਚੱਕਦਾ। ਕਹਿੰਦਾ 8 ਫੁੱਟੇ ਪਰ ਵੀ ਅਸੀਂ ਪੰਜ ਪੰਜ ਥੈਲੇ ਲਾ ਕੇ ਲੈ ਜੰਨੇ ਆ, ਨਾ ਖੜਾ ਖੜਾ ਹੁੰਦਾ ਟਰੈਕਟਰ, ਨਾਲ ਲਿਫਟ ਵੀ ਪਾਵਰਫੁੱਲ ਹੈ। ਹੁਣ ਕਹਿਣ ਨੂੰ ਤਾਂ 65 ਪਾਵਰ ਹੈ, ਫਿਰ ਵੀ ਤਕੜਾ ਟਰੈਕਟਰ।
ਅੱਜ ਤਾਂ ਵੀਡੀਓ 'ਚ ਇਹਦਾ ਦਿਖਾਉਣਾ ਜਲਵਾ ਆਪਾਂ ਨੇ, ਦੂਏ ਮੀਡੀਅਮ 'ਚ ਛੱਡਣਾ ਹੁਣ। ਤੇ ਆਹ ਲੱਗ ਗਿਆ, ਨਹੀਂ ਹਲੇ ਲੱਗਿਆ ਨਹੀਂ ਪਤਾ, ਹੁਣ ਲੱਗਿਆ। ਆ ਗੁੰਮ ਜੇ ਯਾਰ, ਅਰਜਨ ਮਾਂ ਕੇ ਮਾਰਦਾ ਹਵਾ 'ਚ। 4x4 ਨਹੀਂ ਲੱਗਿਆ ਇਹਦਾ, ਲੱਗਿਆ ਨਹੀਂ। ਹਾਂ, ਹੁਣ ਆਇਆ ਸੂਤ ਕੰਮ। ਦੇਖੋ ਬਾਈ ਟਰਾਲੀ ਫੇਰ ਸਾਲੀ ਚੀਜ਼ ਹੈ, ਇਹ ਚੀਜ਼ ਹੈ ਟਰੈਕਟਰ ਵੀ। ਕੱਲਾ ਹੀ ਚੜ ਜੂ। ਚੜਾਈ ਜ਼ਿਆਦਾ ਹੁਣ, ਜਿੱਥੇ ਪਹਿਲਾਂ ਦੋ ਟਰੈਕਟਰ ਕੱਢੇ ਤੇ ਹੁਣ ਕੱਲਮ ਕੱਲੇ ਚੜਨੇ ਉੱਥੇ। ਇਹ ਵੀ ਕੱਲੇ ਹੀ ਚੜਾਉਣਾ ਹੈ, ਇਹ ਵੀ ਕੱਲੇ ਹੀ। ਆ ਭਾਈ ਰੈਂਪ ਵਾਲੀ ਚੜਾਈ, ਉਹ ਉੱਥੇ ਤੇ ਲੈ ਕੇ ਉਹਦੇ ਥਾਈਂ ਫੁੱਲ ਚੜਾਈ ਹੈ। ਪਹਿਲੀ ਟਰਾਲੀ ਐ ਨੂੰ ਤੈਨੂੰ ਟਾਇਰ ਗਿਆ ਜਾਂ ਦੋ ਟਰੈਕਟਰ ਨਾਲ ਕੱਢੀ। ਤੋਰਾ ਹੈ ਘੱਟ ਆ ਸੱਚੀ ਦੂਏ ਮੀਡੀਅਮ 'ਚ ਹਨਾ। ਆ ਹੁਣ ਬੜਾ ਲੱਗ ਗਿਆ ਗੇਅਰ ਮੈਨੂੰ ਲੱਗਦਾ।
ਇਹ ਮੈਨੂੰ ਲੱਗਦਾ ਕਰੀਪਰ ਤਾਂ ਨਹੀਂ ਹੈਗਾ
ਕਰੀਪਰ ਗੇਅਰ ਲੱਗਦਾ ਸਾਲਾ, ਤੋਰਾ ਘੱਟ ਹੈ। ਦਬੂਗਾ ਮੈਨੂੰ ਲੱਗਦਾ ਇਹਨੇ। ਬਸ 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 ਬਸ, ਲੈ ਜਾਓ ਲੈ ਜਾਓ ਲੈ ਜਾਓ ਪਿੱਛੇ ਤੱਕ ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ ਭਜਾ ਕੇ।
ਦੱਬ ਦੇ, ਦੱਬ ਦੇ। ਬੈਕ ਨੂੰ ਬੜੇ ਕਾਮਯਾਬ ਨੇ।
ਬਾਈਕ ਨੂੰ ਤਾਂ ਬਾਈਕ ਨੂੰ ਚੜਾ ਦੂਗਾ ਹਲੇ, ਦੇਖੀ ਉਹਦੇ ਨੂੰ ਹਲੇ ਸਿੱਧੀ ਨਹੀਂ ਚੜਨੀ। ਟਰੈਕਟਰ ਪਾ ਲੈ
ਦੇਖੇਗਾ ਇਹ ਘਾਟਾ ਜੀ ਛੱਡਦਾ।
ਫਿਰ ਇਹਦੇ ਦਾ ਟੋਆ ਪਾ ਦੇਣਾ ਉਰੇ, ਚੜਨਾ ਨਹੀਂ।
ਰੇਸ ਘੱਟ ਆ ਨਾ ਸਾਡੀ ਟਰੈਕਟਰਾਂ ਦੀ। ਬਹੁਤ ਪੈ ਜਾਂਦੀ ਹੈ ਟਰਾਲੀ। ਟਰੈਕਟਰ ਨਹੀਂ ਮੁੱਚਦਾ ਹੈ, ਬਸ ਊਂ ਜਣੀ ਐ ਵੀ ਉੱਥੇ ਜਾ ਕੇ ਚੜਾਈਓ ਬਹੁਤ ਹੋ ਜਾਂਦੀ ਹੈ। ਤੋਰਾ ਘਟ ਜਾਂਦਾ ਜੇ ਬੜੇ ਚਾਹੁੰਦੇ ਫਿਰ ਦਬ ਜਾਂਦਾ।
ਖਲਾਰ ਲਾ।
ਖੜਾ ਲਓ, ਉਹ ਪਾ ਦੇਣਾ ਨਾਲ। ਦੂਆ ਦੇਖਣਾ ਚੜਾ ਕੇ ਉਹ।
ਨਹੀਂ ਚੜਨਾ,
ਉਹਨੇ ਵੀ ਨਹੀਂ ਚੜਨਾ ਹੈ, ਪੰਗਾ ਨਾ ਲਈ ਤੂੰ, ਉਹਨੂੰ ਵੀ ਪਾਏ ਲਈ।
ਮੁਸ਼ਕਲ।
ਟੋਚਨ ਪਾ ਕੇ ਉਹ ਕੱਢ ਲੈ ਦੋਏ।
ਕਹੀ ਕਿੱਥੇ ਕਹੀ?
ਨਰਮਾ ਜੀ ਉੱਥੇ 1 ਲੱਖ ਤੋਂ ਉੱਤੜ ਭਰਾ ਜਾਂਦਾ ਨਾ। ਹੂੰ ਹੂੰ ਡਿੱਕਾ ਲੱਗ ਜਾਂਦਾ ਉਰੇ ਪਿੱਛੇ ਤੇ ਫਿਰ ਉਹ ਦਬਦੀ ਆਉਂਦੀ ਹੈ ਟਰਾਲੀ ਉੱਥੋਂ।
ਆਹ ਡਿੱਕਣ ਲੱਗ ਜਾਂਦੀ। ਉਹ ਦਿਆ ਸਿੰਘ ਕਹੀ
ਉਚਾਈ ਖਾਸੀ ਆ। ਆਹ ਸਾਈਡ ਉਰੇ ਨੂੰ ਨਰਮ ਆ ਨਾ, ਨਹੀਂ ਤਾਂ ਟਰੈਕਟਰ ਉਰੇ ਨੂੰ ਆਉਣਾ ਤਾਂ ਸਿੱਧਾ। ਆਹੀ ਜਗ੍ਹਾ ਇੰਨੀ ਨਰਮ ਨਾ ਹੁੰਦੀ ਆ, ਸੁੱਕਾ ਹੁੰਦਾ। ਆਏ ਇੱਥੇ ਤੇ ਆਉਣਾ ਤਾਂ ਵੱਧ ਕੇ ਟਰੈਕਟਰ ਆਏ ਸਿੱਧੀ ਚੜਾਈ ਆਰਾਮ ਨਾਲ ਚੜ।
ਨਹੀਂ, ਪਿੱਛੇ ਟਾਇਰ ਨੂੰ ਹੱਤੜ ਲੱਗ ਰਹੀ ਆ ਕੇ,
ਹਾਂ, ਕੁਛ ਟਰੈਕਟਰ ਨੂੰ ਦੱਬ ਲੈਂਦੀ ਪਹਿਲਾਂ ਟਰਾਲੀ ਜਾਂਦੀ ਜਾਂਦੀ।
ਜੋੜੇ ਟਾਇਰ ਨੂੰ ਹੱਤੜ ਲੱਗ ਰਹੀ ਹੈ ਪਿੱਛੇ, ਜਾਂ ਟਰਾਲੀ ਚੜ੍ਹਨੀ ਆ।
ਹੋਰ ਬਾਈ, ਚਾय ਗਰਮ,
ਚਾय ਪੀਣਾ, ਪਾਣੀ ਮੰਗਾਇਆ ਮੈਂ
ਚਾय ਗਰਮ, ਕੌਫੀ ਗਰਮ, ਪੀਣੇ ਵਾਲਾ।
ਚਾਹ ਪੀ ਕੇ
ਇੱਕ ਕਹਾਵਤ ਹੈ, ਅਮਨ ਉਹ ਕਹਿੰਦੀ ਹੁੰਦੀ, ਸੁਣਾਉਂਦੀ ਹੁੰਦੀ ਹੈ, ਚਾय ਗਰਮ, ਕੌਫੀ ਗਰਮ, ਪੀਣੇ ਵਾਲਾ
ਗਾਲਾਂ ਕੱਢਦੇ ਨੇ ਬੜਾ। ਹਾਂ, ਉਹ ਕੀ ਹੋਇਆ? ਮੈਂ ਨਹੀਂ ਕਾਪ ਸੁਣੀ ਉਹਦੀ।
ਬੇਸ਼ਰਮ।
ਆਰਾਮ
ਠੀਕ ਹੈ। ਹੁਣ ਇਹਨੇ ਕਈ ਮੈਨੂੰ ਬੋਲੀ ਨਹੀਂ ਸੁਣਾਈ ਹੈ। ਇਹ ਖਾ ਲਾ ਸਮੋਸੇ ਤੇਰੀ ਤਿੰਨ ਚਾਰ ਤੁੱਕਿਆ ਕੱਢ ਦੇ।
ਇੰਨੇ ਨਹੀਂ ਖਾਣੇ ਵੀਰੇ ਨਾ,
ਸੋਨੀ ਦਾ ਕਿੱਲੇ 6 ਵੱਡੇ, ਇੱਕ ਕਿੱਲੇ ਦੇ ਹਿਸਾਬ ਨਾਲ ਇੱਕ ਸਮੋਸਾ ਤੇਰਾ ਹੈ।
ਇੱਕ ਖਾਊਗਾ ਵੱਧ ਤੋਂ ਵੱਧ, ਤਿੰਨ ਆ ਜਗ੍ਹਾ ਦੂਆ ਇੱਕ ਹੋਰ ਖਾ ਲੂੰਗਾ, ਤਿੰਨ ਖਾ ਲੂੰਗਾ ਤੇ ਵੱਧ ਨਾ ਨਾ।
ਨਹੀਂ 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 ਨਹੀਂ, ਤਿੰਨ ਖਾ ਲੂੰਗਾ ਬਸ, ਹੋਰ ਨਹੀਂ ਖਾਂਦਾ ਹੈ। ਟਾਪ ਲਾ ਲੈ ਚੌਥਾ। ਨਹੀਂ ਚੜਦਾ ਨਹੀਂ ਚੌਥਾ। ਗੱਗੂ ਰੋਕ ਰੋਕ ਰੋਕ, ਇੱਕ ਵਾਰ ਟਾਪ 'ਚ ਦੇਖ ਮੜ ਜਾ, ਟਾਪ 'ਚ ਟਾਪ ਲਿਆ ਰੱਖ ਕੇ, ਰੇਸਾਂ ਘੱਟ ਖੋਲੀ ਹੋਵੇ ਨਾ ਤਾਂ ਵੀ ਚੱਕਰ ਪੈਂਦਾ।
ਨਹੀਂ, ਉੱਥੇ ਹੀ ਦੱਬਦੀ ਹੈ।
ਹਾਂ ਉੱਥੇ ਬੈਠੀ ਆ।
ਉੱਥੇ ਹੀ ਦੱਬਦੀ ਹੈ।
ਅੜਦਾ ਨਹੀਂ, ਪੰਗੇ ਲੈਂਦਾ ਇਹ। ਟੌਪ ਚ ਲਿਆ
ਰਹਿਣ ਪੋਲਾ।
ਮਸ਼ੀਨ ਕੱਢ ਲਓ, ਫਿਰ ਇੱਥੇ ਫੱਜ ਦਾ ਤੁਹਾਡੀ ਮਸ਼ੀਨ ਖੜੀ ਤੇ।
ਹੈ ਜੀ। ਚੱਲ ਇੱਕ ਵਾਰ ਝੱਟ ਦੇਖਣ ਦੋ ਸਾਨੂੰ।
ਲੀਹ ਪੱਕੀ ਬਣਾ ਗਿਆ। ਬਸ, ਬਸ, ਬਸ। ਉਹ ਗੱਗੂ ਬਸ। ਬਾਈ ਇੱਥੇ ਤੇ ਹੀ ਟੋਚਨ ਪਾ ਲਿਓ ਹੁਣ ਤਾਂ। ਉਹ ਗੁੱਸਾ ਕਰੀ ਜਾਂਦਾ। ਉਹ ਕਹਿੰਦਾ ਨਿਕਲਣ ਨਹੀਂ ਜਾਂਦੇ।
ਉਹ ਤਾਂ ਮਿੱਟੀ ਮੈਂ
ਕਹ ਮਸੋਂ ਮੈਂ ਖਿੱਚ ਕੇ ਜਾਂਦਾ, ਫੇਰ ਪੱਟ ਦਿੰਦੇ ਟੋਏ, ਹੈਂ। ਹੁਣ ਤਾਂ ਬਾਈ ਇੱਥੇ ਤੇ ਹੀ ਟੋਚਨ ਪਵਾ ਲਈ ਨਾਲੇ। ਚਾਹੀਦਾ ਮਾੜਾ ਜਿਹਾ ਸਹਾਰਾ ਹੀ ਆ ਬਸ ਮੁਰਲੇ ਟਰੈਕਟਰ ਦਾ। ਹਾਂ ਜੀ।
ਹਾਂ ਯਾਰ, ਇੱਥੇ ਜਦੋਂ ਆਉਂਦੀ ਹੈ ਨਾ,
ਆਹੀ ਹੋ ਜਾਂਦਾ, ਹਾਂ।
ਆ ਇੱਥੇ ਤੇ ਜਾਨ ਜੀ ਨਿਕਲ ਜਾਂਦੀ ਹੈ। ਹੋਰ?
ਆ ਥੱਲੇ।
ਨਰਮ ਹੈ ਨਾ, ਉੱਥੇ ਤੇ ਟਰਾਲੀ ਦਬਣੀ ਸ਼ੁਰੂ ਹੋ ਜਾਂਦੀ ਹੈ, ਟਰੈਕਟਰ ਨੂੰ ਰੋਕ ਲੈਂਦੀ ਹੈ, ਸਲਿੱਪ ਕੱਢਣੇ ਸ਼ੁਰੂ ਕਰ। ਲਓ ਜੀ ਮਿੱਤਰੋ, ਪਹੁੰਚ ਗਏ ਘਰੇ। ਚਾਚਾ ਬਹੁਤ ਡਰਮ ਕਰਤੇ ਮੇਰੇ ਯਾਰ, ਬੱਲਾ ਬੱਲਾ ਬੱਲਾ, ਸਾਰੇ ਸੀਜ਼ਨ ਦਾ ਕੋਟਾ ਚੱਕ ਲਿਆ।
ਦਿਲਪ੍ਰੀਤ, ਛੇ ਤਾਂ ਆਪਾਂ ਨੇ ਉਹਨਾਂ ਦੇ ਦੇਣੇ ਹੀ ਤੇ। ਹਾਂ। ਆਪਣੇ ਦੇ ਜਿਹੜੇ ਹਾਂ। ਫਿਰ ਛੇ ਡਰਮ ਪੂਰੇ ਲਾ ਗਿਆ, ਕਹਿੰਦਾ ਮੈਂ ਸਵੇਰੇ 6 ਵਜੇ ਲੈ ਜਾਊਂਗਾ ਆ ਕੇ।
ਛੇ ਡਰਮ ਖਾਲੀ ਵੀ ਆ ਕਿ ਭਰੇ ਵੇ ਸਾਰੇ?
ਨਾ, ਨਾ, ਆਹ ਡਰਮ ਆ ਜਿਹੜੇ। ਹਾਂ। ਛੇ ਤਾਂ ਆਪਾਂ ਨੇ ਮਤਲਬ ਆਪਣੇ ਡਰਮ ਆ ਇਹ।
ਹਾਂ।
ਕਿਉਂ?
ਹਾਂ, ਮੈਂ ਉਹੀ ਕਹਿੰਦਾ, ਮੈਂ ਤਾਂ ਹਲੇ ਛੇ ਡਰਮ ਮੰਗਾਏ ਤੇ ਹਲੇ।
ਫਿਰ ਛੇ ਡਰਮ ਹੋਰ ਲਈ ਫਿਰਦੇ ਤੇ।
ਉਹ ਫਿਰ ਸਾਧੂਗੜ੍ਹ ਚਾਚੇ ਦੇ ਜਾਣੇ।
ਸਾਧੂਗੜ੍ਹ ਤੇ ਲੈ ਕੇ ਆਇਆ ਤਾਂ ਉਹ ਕਹਿੰਦਾ ਵੀ ਉਰੇ ਲਾ ਲਓ, ਕਹਿੰਦਾ ਵੀ ਮੈਨੂੰ ਥੋੜਾ ਕੰਮ ਆ, ਮੈਂ ਸਵੇਰੇ 6 ਵਜੇ ਆ ਕੇ ਕਹਿੰਦਾ ਲੈ ਜਾਊਂਗਾ।
ਅੱਛਾ, ਸਵੇਰੇ ਲੈ ਜੂਗਾ ਇੱਥੋਂ।
ਉਹਨੇ ਨਾ ਉਰੇ ਤੇ ਗੇੜਾ ਲਾਉਣਾ ਤਾ।
ਠੀਕ ਹੈ।
ਫੈਕਟਰੀ ਚੋਂ।
ਫੈਕਟਰੀ ਚੋਂ।
ਲਾਈ ਉਹਨਾਂ ਨੇ ਗੱਡੀ।
ਹਾਂ, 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 ਬਿਲਕੁਲ, ਬਿਲਕੁਲ। ਕੀ ਕੁਛ ਕਰਿਆ ਅੱਜ ਪਿੱਛੋਂ ਫਿਰ?
ਪਿੱਛੋਂ ਤਾਂ ਅੱਜ ਕੁਛ ਨਾ ਪੁੱਛ ਤੂੰ।
<laughs> ਜੱਗਾ ਚੱਲਿਆ ਫੁੱਲ ਹੈ।
ਜੱਗਾ ਚੱਲਿਆ ਫੁੱਲ।
ਚੱਲਿਆ ਕੰਪਰੈਸ਼ਰ ਸਵੱਛ ਭਾਰਤ ਅਭਿਆਨ ਅੱਜ ਕਹਾਣੀ ਮੋਦੀ ਵਾਲਾ।
ਆਹ ਦੇਖ ਲੈ, ਉਹ ਦੇਖ ਲੈ, ਪੋਸਟਰ ਵੀ ਲਵਾਤੇ।
ਪੋਸਟਰ ਤੋਂ ਕਾਹਦਾ ਲਵਾਤਾ ਯਾਰ? ਨੰਬਰ 1, ਗੋਦਰੇਜ ਨੰਬਰ 1 ਦੇ ਕੇ ਵੀ ਗਏ ਆ ਕਿ ਨਹੀਂ ਮਾੜਾ ਮੋਟਾ?
ਹੋਰ ਕਿਆ, ਇੱਕ ਪੇਟੀ ਦੇ ਗਏ।
ਲੈ, ਦੇ ਹੋਰ ਕਿਆ? ਰੰਗ ਤਾਂ ਫੇਰ ਕਾਲਾ ਤੁਹਾਡਾ ਨਾ, ਇੱਥੇ ਤਾਂ ਫੇਰ ਨਹੀਂ ਤੁਸੀਂ।
ਕਾਲਾ ਹੀ ਰਹੂਗਾ, ਆਹ ਦੇਖ। ਰੰਗ ਤਾਂ ਹੁਣ ਕਾਲਾ ਹੀ ਰਹਿਣਾ ਸੀਜ਼ਨ।
ਠੀਕ ਹੈ, ਠੀਕ ਹੈ, ਠੀਕ ਹੈ। ਕਿਆ ਕੁਛ ਕਰਿਆ ਅੱਜ ਫਿਰ ਪਿੱਛੋਂ ਦੂਈ ਮਸ਼ੀਨ ਦਾ?
ਦੂਈ ਮਸ਼ੀਨ ਦਾ।
ਲਾਈਨ ਅਪ ਕਰਤੀਆਂ ਨਾ?
ਲਾਈਨ ਅਪ ਓਕੇ ਆ।
ਓਕੇ ਰਿਪੋਰਟ। ਤੇ ਸਵੇਰੇ ਚੱਲਣੀ ਆ ਫਿਰ, ਉਹ ਵੀ ਚਲਾਵਾਂਗੇ।
ਉਹ ਵੀ ਡੀਜ਼ਲ ਹੀ ਪਾਉਣਾ ਆਪਾਂ ਨੇ।
ਹਾਂ, ਸਵੇਰੇ ਦੋਨਾਂ ਚ, ਇਹ ਚ ਵੀ ਡੀਜ਼ਲ ਪਊਗਾ।
ਇਹ ਚ ਵੀ ਪਊਗਾ।
ਹਾਂ, ਇਹ ਚ ਵੀ ਡੀਜ਼ਲ ਪਊਗਾ।
ਜਾਣੀਆਂ ਸਵੇਰੇ ਦੋਵੇਂ।
ਸਵੇਰੇ ਇੱਕੋ ਜਗ੍ਹਾ, ਦੋਏ ਜਗ੍ਹਾ ਚੱਲਣੀ ਆ। ਕੱਲ੍ਹ ਦੋ ਸਮਝ ਲੈ, ਤਿੰਨ ਢੋਲ ਤਾਂ ਕੱਲ੍ਹ ਕੱਲ੍ਹ ਚ ਪਾ ਲੈਣੇ ਇਹਨਾਂ ਨੇ।
ਚੱਲ ਕੋਈ ਨਾ।
ਅੱਧੀ ਅੱਧੀਆਂ ਕਰ ਲਾਂਗੇ ਟੈਂਕੀ, ਕਾਹਨੂੰ ਵਜਨ ਕਰਨਾ ਉੱਪਰ।
ਐਂ ਤਾਂ ਚੱਲ ਕੁਛ ਨਹੀਂ ਹੁੰਦਾ ਵਜਨ ਨੂੰ ਤਾਂ।
ਅੱਛਾ, ਫੇਰ ਨਹੀਂ, ਮਾਲ ਵਜਨ ਘੱਟ ਕਰ ਲਾਂਗੇ।
ਫੇਰ ਕਾਹਨੂੰ ਕਮੈਂਟ ਆਉਣ ਲੱਗ ਜਾਣਗੇ, ਅਗਲੇ ਨੇ ਕਹਿਣਾ ਪੀਪੀ ਲਾ ਲਓ ਫਿਰ।
ਵੀ ਪੀਪੀ ਲਾ ਲਓ।
ਜੇ ਵਜਨ ਘੱਟ ਚਾਹੀਦਾ।
ਵੀ ਵਜਨ ਘੱਟ ਚਾਹੀਦਾ ਹੈ ਨਾ।
ਹੋਰ ਕਿਆ।
ਮੈਂ ਉਹੀ ਕਾਹਨੂੰ ਇੱਕ ਢੋਲ ਦਾ ਵਜਨ ਫਾਲਤੂ ਕਰਨਾ ਉੱਪਰ।
ਹਾਂ, ਨਾ ਕੋਈ ਗੱਲ
ਕਿ ਨਹੀਂ, ਇੱਕ ਢੋਲ ਦਾ ਵਜਨ ਖਾਸਾ ਹੋ ਜਾਂਦਾ।
ਉਹ ਤਾਂ ਚੱਲ ਆਏ ਓ ਆ।
ਨਾ, ਢੋਲ ਵੀ ਕਿਤੇ ਐਡੀ ਮਸ਼ੀਨਰੀ ਨੂੰ ਢੋਲਾਂ ਢੋਲਾਂ ਦਾ ਕਿਆ ਲੱਗਣਾ।
ਚੱਲੀ ਜਾਣਾ ਸਾਰਾ ਕੁਛ। ਕੋਈ ਚੱਕਰ ਨਹੀਂ।
ਹਾਂ, ਤੇ 26 ਅੱਜ ਬਹੁਤ ਟਾਪੋ ਟਾਪ ਚੱਲਿਆ ਕੰਮ।
ਅੱਛਾ, ਵਧੀਆ ਰਿਹਾ?
ਬਹੁਤ ਸੋਹਣਾ, ਬਹੁਤ। ਝਾੜ ਵੀ ਠੀਕ ਤਾਂ, ਇੰਨਾ ਮਾੜਾ ਨਹੀਂ। 6.25 ਕਿੱਲਿਆਂ ਚ ਸਮਝ ਲੈ ਤਿੰਨ ਟਰਾਲੀਆਂ ਨੂੰ ਉੱਪਰ ਥਾਈਂ ਲੱਗ ਗਈਆਂ।
ਕਿਵੇਂ ਦੀ ਗਿਰੀ ਵੀ ਤੀ?
ਅੱਧ ਬਰਿੰਦੀ ਜੀ ਦੀ ਜਣੀ।
ਚਲੋ ਠੀਕ ਆ।
ਹਾਂ, ਪੱਕੀ ਵੀ ਤੀ ਐਨ, ਸੁੱਕਾ ਤਾਂ ਲਾਣਾ।
ਠੀਕ ਆ, ਐਂ ਤਾਂ ਹੁਣ ਚੱਲਣਾ।
ਇਹ ਇੰਨੀ ਕੁ ਤਾਂ ਚੱਲੂਗੀ ਉਹ ਉੱਪਰ ਥੱਲੇ, ਹਾਂ।
ਬਾਕੀ
ਠੀਕ ਹੈ, ਸਵੇਰੇ ਮਿਲਦੇ ਆ ਫਿਰ ਆਪਾਂ। ਹੁਣ ਅਸੀਂ ਚੱਲੇ ਹਾਂ ਜੀ ਸਰਹਿੰਦ ਨੂੰ, ਮੈਂ ਤੇ ਇੱਥੇ। ਸੋ ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ।